ਪੰਜਾਬ ਦੇ ਕਿਸਾਨਾਂ ਨੇ ਇੱਕ ਵਾਰ ਫਿਰ ਕੇਂਦਰ ਦੇ ਖਿਲਾਫ ਜਿਹੜਾ ਹੈ ਮੋਰਚਾ ਖੋਲ੍ਹ ਦਿੱਤਾ ਔਰ ਕੇਂਦਰ ਸਰਕਾਰ ਨੂੰ ਗੱਲਬਾਤ ਕਰਨ ਲਈ ਛੇ ਤਰੀਕ ਤੱਕ ਦਾ ਟਾਈਮ ਦਿੱਤਾ ਔਰ ਇਹ ਕਿਹਾ ਵੀ ਜਦੀ ਛੇ ਤਰੀਕ ਤੱਕ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰਦੀ ਤਾਂ ਦਿੱਲੀ ਕੂਚ ਕੀਤਾ ਜਾਏਗਾ, ਦਿੱਲੀ ਜਾ ਕੇ ਡੇਰਾ ਡਾਲਿਆ ਜਾਏਗਾ। ਸਾਡੇ ਨਾਲ Kewal Dhillon ਜੀ ਹੈ। Kewal Dhillon ਜੀ ਪੰਜਾਬ B J P ਦੇ ਬੜੇ ਸੀਨੀਅਰ ਲੀਡਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਆ ਵੀ ਛੇ ਤਰੀਕ ਤੱਕ ਜਦੀ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਦਿੱਲੀ ਇੱਕ ਵਾਰ ਫਿਰ ਦਿੱਲੀ ਕੂਚ ਕਰਨਗੇ ਔਰ ਦਿੱਲੀ ਘੇਰਨਗੇ।
ਦੇਖੋ, ਗੱਲ ਇਹ ਆ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਅਸੀਂ ਬਿਲਕੁਲ ਉਹਨਾਂ ਦੇ ਦੁੱਖ ਸਮਝਦੇ ਹਾਂ ਕਿ ਅਸੀਂ ਖੁਦ ਕਿਸਾਨ ਆ, ਜ਼ਿਮੀਂਦਾਰ ਦੇ ਪੁੱਤ ਆ। ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਭਾਰਤੀ ਜਨਤਾ ਪਾਰਟੀ ਖੜ੍ਹੀ ਆ। ਅਸੀਂ ਚਾਹੁੰਦੇ ਹਾਂ ਵੀ ਜੋ ਉਹਨਾਂ ਦੇ ਦੁੱਖ ਤਕਲੀਫਾਂ ਨੇ, ਉਹ ਟੇਬਲ 'ਤੇ ਬੈਠ ਕੇ ਬਿਲਕੁਲ ਸੋਲਵ ਕੀਤੀਆਂ ਜਾਣ। ਅਸੀਂ ਉਹਨਾਂ ਦੇ ਨਾਲ ਆ। ਪਰ ਦੁੱਖ ਦੀ ਗੱਲ ਇਹ ਆ ਕਿ ਜਿਹੜੀ ਸੂਬਾ ਸਰਕਾਰ ਆ, ਜੋ ਡਿਊਟੀ ਸੂਬਾ ਸਰਕਾਰ ਨੇ ਜੋ ਕੁਛ ਕਰਨਾ ਹੁੰਦਾ, ਉਹ ਆਪਦੀ ਜ਼ਿੰਮੇਵਾਰੀ ਤੋਂ ਭੱਜ ਕੇ ਜਿਹੜਾ ਠੀਕਰਾ ਉਹ ਸੈਂਟਰ ਸਰਕਾਰ 'ਤੇ ਭੰਨ ਰਹੀ ਆ। ਜਿਵੇਂ ਹੁਣ ਝੋਨਾ ਚੱਕਣਾ ਸੀ, ਡੀ ਏ ਪੀ ਦੀ ਸ਼ਾਰਟੇਜ ਆ ਗਈ। ਇਹ ਸਾਰੀਆਂ ਚੀਜ਼ਾਂ ਜਿਹੜਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਆ, ਸੂਬਾ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜਦੀ ਹੋਈ ਹਰੇਕ ਚੀਜ਼ ਸੈਂਟਰ ਦੇ ਵੱਲ ਮੂੰਹ ਮੋੜ ਰਹੀ ਆ। ਔਰ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿ ਪੰਜਾਬ ਦੇ ਕਿਸਾਨ ਵੀ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਜੇ ਉਹ ਸੈਂਟਰ ਸਰਕਾਰ ਨੂੰ ਕੁਛ ਕਹਿ ਰਹੇ ਆ ਜ਼ਿੰਮੇਵਾਰ, ਤਾਂ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਜ਼ਿੰਮੇਵਾਰ ਠਹਿਰਾ ਰਹੇ ਆ। ਕਿ ਅੱਜ ਤੱਕ ਪੰਜਾਬ ਸਰਕਾਰ ਇਸ ਗੱਲ 'ਚ ਬੜੀ ਕਾਮਯਾਬ ਰਹੀ ਕਿ ਜਿਵੇਂ ਤੁਹਾਨੂੰ ਪਤਾ, ਗੱਲਾਂ ਬਾਤਾਂ 'ਚ ਤਾਂ ਕਿਸੇ ਦੇ ਨੇੜੇ ਨਹੀਂ ਆਉਣ ਦਿੰਦੇ, ਗੱਲਾਂ ਬਾਤਾਂ ਦੇ ਬੜੇ ਮਾਹਰ ਆ। ਗੱਲਾਂ ਬਾਤਾਂ ਦੇ ਵਿੱਚ ਇਹਨਾਂ ਨੇ ਇਹ ਕਹਿਤਾ ਕਿ ਜੋ ਕੁਛ ਹੈ, ਜੋ ਕਿਸਾਨਾਂ ਦੀ ਪ੍ਰੋਬਲਮ ਆ, ਉਹ ਸੈਂਟਰ ਦੇ ਨਾਲ ਆ, ਇਸ ਕਰਕੇ ਉਹਨਾਂ ਨੂੰ ਸੈਂਟਰ ਵੱਲ ਤੋਰ ਦਿੰਦੇ ਆ। ਹੁਣ ਕਿਸਾਨ ਜਿਹੜੇ ਸਮਝ ਗਏ ਕਿ ਇਹਦੇ ਵਿੱਚ ਸੂਬਾ ਸਰਕਾਰ ਵੀ ਸਾਡਾ ਸਾਥ ਨਹੀਂ ਦੇ ਰਹੀ।
ਸਰ, ਉਹਨਾਂ ਦੀ ਮੰਗ ਹੈਗੀ ਹੈ ਵੀ ਜਿਹੜੀ ਐਮ ਐਸ ਪੀ ਹੈ ਇਹਨੂੰ ਕਾਨੂੰਨੀ ਜਿਹੜਾ ਹੈ ਦਰਜਾ ਦਿੱਤਾ ਜਾਵੇ ਔਰ ਕੇਂਦਰ ਸਰਕਾਰ ਇਸ ਤੋਂ ਭੱਜ ਰਹੀ ਆ। ਉਹ ਉਹਨਾਂ ਦਾ ਕਹਿਣਾ ਹੈ ਸਟੇਟ ਗਵਰਨਮੈਂਟ ਦੇ ਖਿਲਾਫ ਇੰਨਾ ਨਹੀਂ ਉਹਨਾਂ ਦਾ ਰੋਸ ਜਿਹੜਾ ਨਜ਼ਰ ਆ ਰਿਹਾ, ਉਹ ਸੈਂਟਰ ਗਵਰਨਮੈਂਟ ਦੇ ਖਿਲਾਫ ਜ਼ਿਆਦਾ ਨਜ਼ਰ ਆ ਰਿਹਾ।
ਨਹੀਂ ਨਹੀਂ, ਉਹ ਜਿਹੜਾ ਰੋਸ ਆ ਨਾ ਜੀ, ਗਲਤ, ਇਹ ਗਲਤ ਗੱਲ ਆ। ਮੈਂ ਸੱਚਾਈ ਦੱਸਦਾ ਕਿ ਇਸ ਕੇਂਦਰ ਸਰਕਾਰ ਨੇ ਜਿਹੜੇ ਪੰਜ ਕ੍ਰੌਪਸ ਆਪਣੇ ਪੰਜਾਬ 'ਚ ਹੁੰਦੀਆਂ ਨੇ, ਉਹਨਾਂ ਦੀ ਐਮ ਐਸ ਪੀ ਦੇਣ ਤੋਂ ਕਦੇ ਮਨਾ ਨਹੀਂ ਕੀਤਾ। ਔਰ ਇਹਦੇ ਲਈ ਅਸੀਂ ਵੀ ਅੱਜ ਵੀ ਤਿਆਰ ਹਾਂ ਕਿ ਅੱਜ ਟੇਬਲ 'ਤੇ ਬੈਠ ਕੇ ਜਿਹੜੀ ਫਸਲ ਪੰਜਾਬ 'ਚ ਹੁੰਦੀ ਆ, ਉਹਦੀ ਐਮ ਐਸ ਪੀ ਦੇਣ ਲਈ ਕੇਂਦਰ ਨੂੰ ਅਸੀਂ ਵੀ ਨਾਲ, ਅਸੀਂ ਨਾਲ ਨੂੰ ਜਾਣ ਲਈ ਵੀ ਤਿਆਰ ਆ ਕਿਸਾਨਾਂ ਦੇ ਨਾਲ। ਅਸੀਂ ਇਹ ਕਹਿੰਦੇ ਹਾਂ ਵੀ ਕਿਸਾਨ ਜਿਹੜੇ ਆ ਸਾਡਾ ਅੰਨਦਾਤਾ, ਕਿਸਾਨ ਸਾਡੇ ਭਰਾ, ਸਾਡੇ ਵੀਰ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਪੰਜਾਬ ਦੀ ਜਿਹੜੇ ਪੰਜਾਬ ਸੂਬਾ ਉਹ ਖੇਤੀ ਪ੍ਰਧਾਨ ਆ। ਜਿੰਨੀ ਦੇਰ, ਮੈਂ ਇਸ ਗੱਲ ਦੀ ਪੱਕਾ ਵਿਸ਼ਵਾਸ ਕਰਦਾ ਕਿ ਜਿੰਨੀ ਦੇਰ ਪੰਜਾਬ ਦੇ ਵਿੱਚ ਖੇਤੀਬਾੜੀ ਨੂੰ ਲਾਹੇਵੰਦ ਨਹੀਂ ਕੀਤਾ ਜਾਏਗਾ, ਪੰਜਾਬ ਓਨੀ ਦਫਾ ਅੱਗੇ ਨਹੀਂ ਵੱਧ ਸਕਦਾ। ਪੰਜਾਬ ਦੇ ਕਿਸਾਨ ਨੂੰ ਲਾਹੇਵੰਦ ਕਰਨਾ ਤਾਂ ਪੰਜਾਬ ਨੂੰ ਖੁਸ਼ਹਾਲ ਕਰਨਾ। ਸੋ ਅਸੀਂ ਕਿਸਾਨਾਂ ਲਈ ਜੋ ਕੁਛ ਵੀ ਕਰਨਾ ਪਏਗਾ, ਤਨਦੇਹੀ ਨਾਲ ਕਰਾਂਗੇ।
Dhillon ਸਾਹਿਬ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਵੀ ਕਿਸਾਨਾਂ ਨਾਲ ਖੜੇ ਹੋ, ਕਿਸਾਨ ਵੀ ਆਪਣੇ ਮਸਲੇ ਸੋਲਡ ਆਊਟ ਕਰਾਉਣਾ ਚਾਹੁੰਦਾ ਹੈ, ਫਿਰ ਦਿੱਕਤ ਕਿੱਥੇ ਹੈ? ਜਿੱਥੇ ਸੈਂਟਰ ਗਵਰਨਮੈਂਟ ਵੀ ਤਿਆਰ ਹੈ, ਫਿਰ ਦਿੱਕਤ ਕਿੱਥੇ ਆ ਰਹੀ ਹੈ? ਫਿਰ ਕਿਉਂ ਦਿੱਲੀ ਘੇਰਨ ਦੀ ਗੱਲ ਹੋ ਰਹੀ ਹੈ? ਕਿਉਂ ਗ- ਅ, ਅ, ਗੱਲਬਾਤ ਜਿਹੜੀ ਹੈ ਉਹ ਸਿਰੇ ਨਹੀਂ ਚੜ ਰਹੀ?
ਮੈਂ ਤੁਹਾਨੂੰ ਦੱਸ ਤਾਂ ਚੁੱਕਿਆ ਜੀ, ਦਿੱਕਤ ਇੱਕੋ ਹੀ ਆ, ਦਿੱਕਤ ਹੈ ਸੂਬਾ ਸਰਕਾਰ।
ਜੀ।
ਜਿਹੜੀ ਜ਼ਿੰਮੇਵਾਰੀ ਸੂਬਾ ਸਰਕਾਰ ਦੀ, ਉਹ ਕਰਨ ਤੋਂ ਭੱਜੀ ਭੱਜ ਰਹੀ ਆ ਸਰਕਾਰ। ਸਿਰਫ ਸੂਬਾ ਸਰਕਾਰ ਦੀ ਇੱਕੋ ਹੀ ਗੱਲ ਹੈ ਕਿ ਇਹਨਾਂ ਨੂੰ ਉਧਰਲਾ ਉਹਨਾਂ ਨੂੰ ਸੈਂਟਰ ਵੱਲ ਮੋੜ ਦਿਓ, ਕਿ ਸੈਂਟਰ ਹਮੇਸ਼ਾ, ਦੇਖੋ ਅਭੀ ਆਪਾਂ ਝੋਨਾ ਬੀਜਿਆ ਨਹੀਂ ਸੀ, ਬੀਜਣ ਤੋਂ ਪਹਿਲਾਂ ਇੱਕ ਸੌ ਪਝੱਤਰ ਰੁਪਏ ਐਮਐਸਪੀ ਦੇਤੀ, ਹਜੇ ਕਣਕ ਆਪਾਂ ਬੀਜਣੀ ਆ, ਡੇਢ ਸੌ ਰੁਪਇਆ ਫਿਰ ਐਮਐਸਪੀ ਦੇਤੀ। ਸੋ ਸੂਬਾ ਸਰਕਾਰ ਆਪਣੀ ਡਿਊਟੀਆਂ ਤੋਂ ਭੱਜ ਰਹੀ ਆ। ਕੇਂਦਰ ਸਰਕਾਰ ਬਿਲਕੁਲ ਤਿਆਰ ਆ ਕਿਸਾਨਾਂ ਦੀਆਂ ਗੱਲਾਂ ਸੁਣਨ ਲਈ ਔਰ ਕਿਸਾਨਾਂ ਦੇ ਨਾਲ ਚੱਲਣ ਲਈ। ਅਸੀਂ ਵੀ ਇਹ ਗੱਲ ਸਮਝਦੇ ਹਾਂ ਕਿ ਪੰਜਾਬ ਦੇ ਵਿੱਚ ਜੇ ਕਿਸਾਨੀ ਲਾਹੇਵੰਦ ਨਹੀਂ ਹੋਏਗੀ ਤਾਂ ਪੰਜਾਬ ਉਨੀ ਦੇਰ ਖੁਸ਼ਹਾਲ ਨਹੀਂ ਹੋ ਸਕਦਾ। ਮੈਂ ਦੁਬਾਰਾ ਦੁਬਾਰਾ ਇਹ ਗੱਲ ਕਹਿ ਰਿਹਾ, ਅਸੀਂ ਕਿਸਾਨਾਂ ਨਾਲ ਚਟਾਨ ਵਾਂਗੂ ਖੜੇ ਹਾਂ।
ਚਲੋ, thank you sir. ਇਹ ਸੀਗੇ Kewal Dhillon ਜੀ, ਜਿਹੜੇ ਕਿ ਪੰਜਾਬ B J P ਦੇ ਬੜੇ ਸੀਨੀਅਰ ਲੀਡਰ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੈ। ਜਿੰਨੀਆਂ ਕਿਸਾਨਾਂ ਦੀਆਂ ਮੰਗਾਂ ਹੈ, ਕੇਂਦਰ ਸਰਕਾਰ ਵੀ ਉਹਨਾਂ ਨੂੰ ਸੋਲਡ ਆਊਟ ਕਰਨਾ ਚਾਹੁੰਦੀ ਹੈ, ਪਰ ਉਸ ਵਿੱਚ ਸਟੇਟ ਗਵਰਨਮੈਂਟ ਜਿਹੜੀ ਹੈ ਰੋੜਾ ਬਣੀ ਹੋਈ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ, DainikSavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।